ਇਸ ਤੋਂ ਬਾਅਦ ਜਦੋਂ ਹੁਣ ਬੂਥ ਕਮੇਟੀਆਂ ਬਣੀਆਂ, ਸਾਰੀ ਸੰਗਤ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਸਾਰਿਆਂ ਨੂੰ ਬੇਨਤੀ ਆ, ਰਿਕੁਐਸਟ ਆ ਤੁਹਾਡੇ ਅੱਗੇ। ਆ ਜਾਓ।
ਜਿੰਨੀ ਵੀ ਜਿੰਨੀ ਵੀ ਸੰਗਤ ਇੱਥੇ ਆ, ਇਹ ਇਹ ਨਾ ਸੋਚੋ ਕਿ ਇਹ ਕੰਮ ਖਤਮ ਹੋ ਗਿਆ। ਪਹਿਲਾਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਪ੍ਰਧਾਨ ਜੀ ਆਏ ਆ, ਕੋਈ ਧਰਨਾ ਨਹੀਂ ਖਤਮ ਹੋਇਆ। ਪ੍ਰਧਾਨ ਜੀ ਧਰਨੇ ਦੇ ਵਿੱਚ ਬਹਿ ਗਏ ਆ। ਜਿਵੇਂ ਆਪਾਂ ਨੂੰ ਵਾਅਦਾ ਕਰਕੇ ਗਏ ਸੀ ਕਿ ਮੈਂ ਵਾਪਸ ਆ ਜਾਣਾ, ਪ੍ਰਧਾਨ ਜੀ ਉਦਾਂ ਹੀ ਵਾਪਸ ਆ ਗਏ ਆ। ਸੋ ਆਪਾਂ ਸਾਰੇ ਜਿੰਨੇ ਖੜੇ ਆਸੇ ਪਾਸੇ ਵਾਪਸ ਉੱਥੇ ਉੱਥੇ ਆਣ ਕੇ ਦਰੀਆਂ ਵਿਛੀਆਂ ਨੇ। ਜਿਹਦੇ ਕੋਲ ਬਿਲਕੁਲ ਬਹੁਤਾ ਚੌਂਕੜੀ ਮਾਰ ਕੇ ਨਹੀਂ ਬੈਠਾ ਜਾਂਦਾ, ਪੌੜੀਆਂ ਤੇ ਬਹਿ ਜਾਓ, ਤੇ ਜਿਹੜਾ ਭੁੰਜੇ ਬਹਿ ਸਕਦਾ ਉਹ ਦਰੀਆਂ ਵਿਛੀਆਂ। ਪ੍ਰਸ਼ਾਦਾ ਆਪਾਂ ਸਾਰਿਆਂ ਨੇ ਛਕ ਲਿਆ, ਹੋਰ ਘੜੀ ਨੂੰ ਚਾਹ ਵੀ ਮਿਲ ਜੂਗੀ, ਚਿੰਤਾ ਨਾ ਕਰੋ ਕਿਸੇ ਗੱਲ ਦੀ। ਔਰ ਪ੍ਰਧਾਨ ਜੀ ਆਪਣੇ ਕੋਲ ਵਾਅਦਾ ਕਰਕੇ ਗਏ ਸੀ, ਉਹ ਵਾਪਸ ਆ ਗਏ। ਸੋ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਆਪਾਂ ਸਾਰੇ ਹੀ ਵਾਪਸ ਆਪੋ ਆਪਣੀ ਜਗ੍ਹਾ ਲਈਏ। ਔਰ ਇਹ ਜਿਹੜਾ ਪੰਡਾਲ ਇਦਾਂ ਹੀ ਚੱਲਦਾ ਰਹਿਣਾ ਔਰ ਇਦਾਂ ਹੀ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਆ ਰੱਖਣੇ ਆ। ਜਿੰਨੇ ਵੀ ਬੁਲਾਰੇ ਪਹਿਲਾਂ ਬੋਲ ਕੇ ਗਏ, ਉਹ ਦੋ ਵਾਰੀ, ਤਿੰਨ ਵਾਰੀ, ਪੰਜ ਵਾਰੀ, ਜਿੰਨੀ ਵਾਰੀ ਮਰਜ਼ੀ ਬੋਲਣਾ ਪਵੇ। ਸੋ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ, ਬਹਿਣ ਦੀ ਖੇਚਲ ਕਰੋ, ਕੋਈ ਵੀ ਵੀਰ ਆਸੇ ਪਾਸੇ ਖੜਾ ਨਾ ਹੋਵੇ। ਹੁਣ ਆਪਾਂ ਸਾਰੇ ਬੈਠੀਏ, ਕਿਉਂਕਿ ਜਦੋਂ ਪ੍ਰਧਾਨ ਜੀ ਬਹਿ ਕੇ ਆਣਗੇ ਤਾਂ ਹੁਣ ਆਪਣੇ ਖਲੋਤੇ ਰਹਿਣ ਦਾ ਤਾਂ ਮੁੱਲ ਹੀ ਕੋਈ ਨਹੀਂ। ਸੋ ਹੁਣ ਮੈਂ ਬੇਨਤੀ ਕਰੂੰਗਾ ਸੇਖੋਂ ਸਾਹਿਬ ਨੂੰ ਆਪਣੀ ਗੱਲ ਰੱਖਣ, ਉਸ ਤੋਂ ਬਾਅਦ ਸੁਖਵਿੰਦਰ ਸਿੰਘ ਸਿੱਧੂ ਤਿਆਰ ਰਹਿਣ।
ਮੈਂ ਤੇ ਹੁਣ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੀ ਪਹੁੰਚ ਗਏ ਆ। ਦੁਬਾਰਾ ਸਵੇਰੇ ਵੀ ਉਹ ਇੱਥੇ ਸੀ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਵੀ ਸਾਡੀ ਜਿਹੜੀ ਆਵਾਜ਼ ਸੀ ਕਿ ਸਰਕਾਰ ਕਹਿ ਦਿੰਦੀ ਹੈ, ਪ੍ਰਸ਼ਾਸਨ ਕਹਿ ਦਿੰਦਾ ਹੁੰਦਾ ਕਿ ਅਸੀਂ ਜਿਹੜਾ ਸਪੀਡ ਵਧਾ ਕੇ ਅਸੀਂ ਬੰਦੇ ਵੀ ਫੜ ਲੈਣੇ, ਅਸੀਂ ਲਾਇਸੈਂਸ ਵੀ ਕਰਾ ਦਾਂਗੇ, ਅਸੀਂ ਸਿਕਿਉਰਿਟੀ ਵੀ ਦੇ ਦਾਂਗੇ, ਪਰ ਖਾਨਾ ਪੂਰਤੀ ਕਰਕੇ ਬਾਅਦ 'ਚ ਹੁੰਦਾ ਕੁਝ ਨਹੀਂ। ਸੋ ਪ੍ਰਧਾਨ ਜੀ ਅੱਜ ਇੱਥੇ ਬੈਠੇ ਨੇ, ਇੱਥੇ ਆਏ ਨੇ ਤੇ ਉਹਨਾਂ ਕਰਕੇ ਆਪਾਂ ਇੱਥੇ ਇਕੱਠੇ ਹੋਏ ਆ। ਉਹ ਬੈਠੇ ਕਿਉਂ ਆ? ਕਿਉਂਕਿ ਉਹਨਾਂ ਨੂੰ ਪਤਾ, ਉਹ ਦੁੱਖ ਦਰਦ ਸਮਝਦੇ ਆ ਕਿ ਜਿਹੜੇ ਇਨਸਾਨ ਨੇ ਆਪਣੀ ਸਾਰੀ ਜ਼ਿੰਦਗੀ ਸਰਦਾਰ ਗੁਰਮੇਲ ਸਿੰਘ ਹੁਣਾਂ ਨੇ ਸਾਡੇ ਕਾਂਗਰਸ ਪਾਰਟੀ ਦੇ ਲੇਖੇ ਲਾਤੀ, ਗਿੱਲ ਸਾਹਿਬ ਦੇ ਲੇਖੇ ਲਾਤੀ, ਤੇ ਅੱਜ ਫਰਜ਼ ਵੀ ਬਣਦਾ ਸੀ ਤੇ ਅੱਜ ਪ੍ਰਧਾਨ ਜੀ ਨੇ ਆਪਣਾ ਫਰਜ਼ ਬੜੇ ਚੰਗੇ ਤਰੀਕੇ ਨਾਲ ਨਿਭਾਇਆ। ਪਰ ਸਭ ਤੋਂ ਵੱਡੀ ਕਹਿਣ ਵਾਲੀ ਗੱਲ ਇਹ ਆ ਕਿ ਹੁਣ ਤੇ ਅੰਤ ਹੋ ਗਿਆ, ਅੰਤ ਹੋ ਗਿਆ। ਹੁਣ ਅਸੀਂ ਇਕੱਠੇ ਹੋ ਕੇ ਸਮੁੱਚੇ ਤੌਰ ਤੇ ਚੱਲੀਏ ਕਿ ਜਿਹੜੀਆਂ ਇਹ ਰੋਜ਼ ਦੀਆਂ ਫਿਰੌਤੀਆਂ, ਕਤਲੋ ਗਾਰਤ ਦਾ ਮਤਲਬ ਕਿ ਕੋਈ ਕਹਿਣ ਵਾਲੀ ਗੱਲ ਨਹੀਂ ਰਹੀ। ਜਦੋਂ ਅਸੀਂ ਸਵੇਰੇ ਨਿਕਲਦੇ ਆ ਨਾ ਤੇ ਪਿੱਛੋਂ ਅਰਦਾਸਾਂ ਹੁੰਦੀਆਂ ਵੀ ਸੱਚੇ ਪਾਤਸ਼ਾਹ ਵੀ ਸਾਡਾ, ਕੋਈ ਕਹਿੰਦਾ ਸਾਡਾ ਪੁੱਤ ਵਾਪਸ ਆ ਜੇ, ਠੀਕ ਹੈ, ਕੋਈ ਕਹਿੰਦਾ ਸਾਡਾ ਬਾਪ ਵਾਪਸ ਆ ਜੇ। ਸ਼ਾਮ ਨੂੰ ਜਿੰਨਾ ਚਿਰ ਤੱਕ ਘਰੇ ਪਹੁੰਚ ਨਹੀਂ ਜਾਂਦੇ, ਓਨਾ ਚਿਰ ਤੱਕ ਪਰਿਵਾਰ ਦੀ ਜਾਨ ਜਿਹੜੀ ਹੈ ਸਹਿਕਦੀ ਰਹਿੰਦੀ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਅਸੀਂ ਆਵਾਜ਼ ਪ੍ਰਧਾਨ ਜੀ ਪ੍ਰੋਗਰਾਮ ਬਣਾਉਣ, ਜਿਵੇਂ ਮਰਜ਼ੀ ਉਲੀਕਣ, ਕੀ ਕਰਨਾ ਵਾ, ਪਰ ਅਸੀਂ ਜਿਹੜੀ ਇਹ ਗੂੰਗੀ ਬਹਿਰੀ ਸਰਕਾਰ ਆ, ਜਿਹਨੂੰ ਸਮਝ ਨਹੀਂ ਵੀ ਅਸੀਂ ਸਿਸਟਮ ਕਿਵੇਂ ਚਲਾਉਣਾ ਵਾ, ਉਸ ਨੂੰ ਜਗਾਈਏ।